ਅਮਰੀਕਾ ਜਾਣ ਦਾ ਸੁਪਨਾ ਦੇਖ ਰਹੇ ਲੋਕਾਂ ਦੇ ਲਈ ਇੱਕ ਅਹਿਮ ਖਬਰ ਆ ਚੁੱਕੀ ਹੈ। ਦਰਅਸਲ ਦੱਸ ਦਈਏ ਕਿ ਹੁਣ ਅਮਰੀਕਾ ਗੈਰ ਕਾਨੂੰਨੀ ਢੰਗ ਨਾਲ ਤੁਸੀਂ ਦਾਖਲ ਨਹੀਂ ਹੋ ਸਕਦੇ ਹੋ, ਕਿਉਂਕਿ ਹੁਣ ਅਮਰੀਕਾ ਸਰਕਾਰ ਦੇ ਵੱਲੋਂ ਵੱਡੀਆਂ ਸਖਤਾਈਆਂ ਕੀਤੀਆਂ ਜਾ ਰਹੀਆਂ ਨੇ ਔਰ ਅਜਿਹੀਆਂ ਸਖਤਾਈਆਂ ਕਿ ਤੁਹਾਡਾ ਬਾਰਡਰ ਟੱਪਣਾ ਵੀ ਔਖਾ ਹੋ ਜਾਵੇਗਾ। ਆਖਿਰਕਾਰ ਹੁਣ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਤੇ ਕਾਰਵਾਈ ਕੀਤੀ, ਜਿਸ ਤੋਂ ਬਾਅਦ ਆਪਣੀਆਂ ਜਿਹੜੀਆਂ ਹੁਣ ਇਮੀਗ੍ਰੇਸ਼ਨ ਪ੍ਰਣਾਲੀਆਂ ਨੂੰ ਮਜ਼ਬੂਤ ਕਰਨ ਦੇ ਲਈ ਵੱਡੇ ਕਾਰਵਾਈ ਜਾਂ ਵੱਡੀਆਂ ਐਕਸ਼ਨਾਂ ਦੇ ਨੂੰ ਦੇਖਦੇ ਹੋਏ ਅਮਰੀਕਾ ਸਰਕਾਰ ਜੋ ਹੈ ਕੰਮ ਕਰ ਰਹੀ ਹੈ। ਇਸ ਦੇ ਚੱਲਦੇ ਤੁਹਾਨੂੰ ਦੱਸ ਦਈਏ ਕਿ ਹੁਣ ਤੁਸੀਂ ਅਮਰੀਕਾ 'ਚ ਦਾਖਲ ਹੋਣ ਦਾ ਸੁਪਨਾ ਛੱਡ ਦਿਓ, ਕਿਉਂਕਿ ਵੱਡੀਆਂ ਕਾਰਵਾਈਆਂ ਔਰ ਕਿਸੇ ਤਰੀਕੇ ਦੇ ਨਾਲ ਹੁਣ ਇਹ ਬਦਲਾਵ ਦੇਖਣ ਨੂੰ ਮਿਲਣਗੇ। ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ, ਜਿੱਥੇ ਹੁਣ ਦੱਸਿਆ ਗਿਆ ਕਿ ਗੈਰ ਕਾਨੂੰਨੀ ਪ੍ਰਵਾਸੀ ਹੁਣ ਡੌਂਕੀ ਲਗਾ ਕੇ ਅਮਰੀਕਾ ਦੇ ਵਿੱਚ ਦਾਖਲ ਨਹੀਂ ਹੋ ਸਕਦੇ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਵੱਡਾ ਕਦਮ ਚੁੱਕਿਆ। ਇਸ ਦੇ ਤਹਿਤ ਨਵਾਂ ਬੈਰੀਅਰ ਯਮੁਨਾ ਨੇੜੇ ਇੱਕ ਦੂਰ ਦੁਰਾਡੇ ਮਾਰੂਥਲ ਖੇਤਰ ਵਿੱਚ ਲਗਾਇਆ ਜਾ ਰਿਹਾ, ਜਿੱਥੇ ਸਰਹੱਦੀ ਗਸ਼ਤ ਏਜੰਟਾਂ ਦਾ ਵੀ ਕਹਿਣਾ ਹੈ ਕਿ ਹੁਣ ਨਿਯਮਤ ਤੌਰ ਤੇ ਗੈਰ ਕਾਨੂੰਨੀ ਗਤੀਵਿਧੀਆਂ ਤੇ ਧਿਆਨ ਦੇ ਰਹੇ ਹਨ। ਦੱਸ ਦਈਏ ਕਿ ਐਰੀਜ਼ੋਨਾ ਮੈਕਸੀਕੋ ਸਰਹੱਦ ਦੇ ਨਾਲ ਨਵੇਂ ਸਰਹੱਦੀ ਕੰਧ ਬਣਾਉਣ ਲਈ ਵੱਡੇ ਪੈਨਲ ਲਗਾਉਣੇ ਸ਼ੁਰੂ ਕਰ ਦਿੱਤੇ ਨੇ, ਜਿੱਥੇ ਨਵੇਂ 30 ਫੁੱਟ ਪੈਨਲਾਂ ਦੀ ਸਥਾਪਨਾ ਕੀਤੀ ਗਈ ਹੈ। ਦੱਸ ਦਈਏ ਕਿ ਜੋ ਵੈਲਟਨ ਤੋਂ 50 ਮੀਲ ਦੱਖਣ ਵਿੱਚ ਇੱਕ ਦੂਰ ਦੁਰਾਡੇ ਮਾਰੂਥਲ ਖੇਤਰ ਵਿੱਚ ਸ਼ੁਰੂ ਕੀਤੇ ਗਏ ਹਨ। ਦੱਸ ਦਈਏ ਕਿ ਇਹ 4 ਸਾਲਾਂ ਵਿੱਚ ਇਸ ਖੇਤਰ ਵਿੱਚ ਪਹਿਲੀ ਉਸਾਰੀ ਸ਼ੁਰੂ ਹੋਈ ਹੈ, ਕਿਉਂਕਿ ਸਾਰੇ ਪ੍ਰੋਜੈਕਟ ਸਾਬਕਾ ਰਾਸ਼ਟਰਪਤੀ ਜੋ ਬਾਈਡਨ ਦੇ ਪ੍ਰਸ਼ਾਸਨ ਦੌਰਾਨ ਰੋਕ ਦਿੱਤੇ ਗਏ ਸਨ ਤੇ ਹੁਣ ਟਰੰਪ ਸਰਕਾਰ ਦੇ ਅੱਗੇ ਵਧਣ ਦੀ ਪ੍ਰਵਾਨਗੀ ਨਾਲ ਬਾਰਡਰ ਪੋਰਟਲ ਮੁੱਖ ਸਰਹੱਦੀ ਸੁਰੱਖਿਆ ਦੀ ਪਹਿਲਕਦਮੀਆਂ ਨੂੰ ਸਖਤੀ ਨਾਲ ਮੁੜ ਸ਼ੁਰੂ ਕਰ ਦਿੱਤਾ। ਯਮੁਨਾ ਸੈਕਟਰ ਲਈ ਇਹ ਐਰੀਜ਼ੋਨਾ ਮੈਕਸੀਕੋ ਸਰਹੱਦ ਨਾਲ ਸਰਹੱਦੀ ਪਾੜੇ ਨੂੰ ਭਰਨ ਨਾਲ ਸ਼ੁਰੂ ਕਰ ਦਿੱਤਾ ਹੈ ਔਰ ਕਿੰਨੇ ਮੀਲ ਪੂਰੇ ਕੀਤੇ ਜਾਣੇ ਹਨ, ਅਜੇ ਤੱਕ ਇਹ ਸਪਸ਼ਟ ਨਹੀਂ ਹੋਇਆ, ਪਰ ਯਮੁਨਾ ਬਾਰਡਰ ਪੋਰਟਲ ਦਾ ਉਦੇਸ਼ ਲੰਬੇ ਸਮੇਂ ਤੋਂ ਬਾਈਡਨ ਸਰਕਾਰ ਨੂੰ ਇਹਨਾਂ ਕਮਜ਼ੋਰ ਪਾੜੇ ਨੂੰ ਬੰਦ ਕਰਨਾ ਟਰੰਪ ਦਾ ਇੱਕ ਪ੍ਰੋਜੈਕਟ ਦੱਸਿਆ, ਜੋ ਅਸਲ ਵਿੱਚ ਪਹਿਲੇ ਟਰੰਪ ਪ੍ਰਸ਼ਾਸਨ ਦੌਰਾਨ ਯੋਜਨਾ ਬੰਦ ਸੀ, ਪਰ ਹੁਣ ਟਰੰਪ ਸਰਕਾਰ ਆਉਣ ਤੇ ਮੁੜ ਸ਼ੁਰੂ ਕੀਤਾ ਗਿਆ। ਨਵੇਂ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਸਾਰੀਆਂ ਸਰਹੱਦਾਂ ਨੂੰ ਸੁਰੱਖਿਅਤ ਕਰਨ ਤੇ ਕਾਰਜਕਾਰੀ ਆਦੇਸ਼ਾਂ ਤੇ ਕੇ ਡੌਂਕੀ ਲਾਉਣ ਵਾਲੇ ਸਰਹੱਦਾਂ ਬੰਦ ਕਰ ਦਿੱਤੀਆਂ ਨੇ। ਯਾਨੀ ਕਿ ਹੁਣ ਅਜਿਹੀਆਂ ਕਾਰਵਾਈਆਂ ਹੋਣਗੀਆਂ, ਇਸ ਤਰੀਕੇ ਦੇ ਨਾਲ ਹੁਣ ਜਿਹੜੀ ਪੂਰੀ ਨਜ਼ਰ ਰੱਖੀ ਜਾਵੇਗੀ ਔਰ ਰਸਤੇ ਬੰਦ ਹੋਣਗੇ ਕਿ ਤੁਹਾਡਾ ਬਾਰਡਰ ਟੱਪਣਾ ਔਖਾ ਹੋ ਜਾਵੇਗਾ। ਤਾਂ ਜੇਕਰ ਤੁਸੀਂ ਹੁਣ ਬਾਰਡਰ ਟੱਪ ਕੇ ਜੋ ਹੈ ਅਮਰੀਕਾ ਦਾਖਲ ਹੋਣ ਬਾਰੇ ਸੋਚ ਰਹੇ ਹੋ ਤਾਂ ਤੁਹਾਨੂੰ ਮੁਸ਼ਕਲ ਹੋਵੇਗੀ, ਕਿਉਂਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਜਿਹੜੇ ਨੇ ਉਹਨਾਂ ਦੇ ਵੱਲੋਂ ਹੁਣ ਇਹ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਔਰ ਗੈਰ ਕਾਨੂੰਨੀ ਪ੍ਰਵਾਸੀਆਂ ਦਾ ਬਾਰਡਰ ਟੱਪਣਾ ਮੁਸ਼ਕਿਲ ਭਰਿਆ ਹੋ ਸਕਦਾ ਹੈ। ਇਸੇ ਤਰੀਕੇ ਦੇ ਨਾਲ ਹੁਣ ਜਿਹੜੇ ਪ੍ਰੋਜੈਕਟ ਰੋਕੇ ਗਏ ਸੀਗੇ, ਉਹਨਾਂ ਤੇ ਫਿਰ ਤੋਂ ਕੰਮ ਸ਼ੁਰੂ ਹੋ ਚੁੱਕਾ ਹੈ, ਕਿਉਂਕਿ ਡੋਨਾਲਡ ਟਰੰਪ ਦੇ ਵੱਲੋਂ ਲਗਾਤਾਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਪਹਿਲਾਂ ਹੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਐਲਾਨ ਕਰ ਦਿੱਤਾ ਸੀ, ਪਰ ਹੁਣ ਸਖਤਾਈ ਜਿਹੜੀ ਆ ਹੋਰ ਵੱਧ ਗਈ ਹੈ ਤੇ ਤੁਹਾਡਾ ਪੰਜਾਬੀਆਂ ਦਾ, ਭਾਰਤੀਆਂ ਜਾਂ ਹੋਰ ਵੀ ਜਿਹੜੇ ਦੇਸ਼ ਦੇ ਲੋਕ ਨੇ ਅਮਰੀਕਾ ਬਾਰਡਰ ਟੱਪਣ ਬਾਰੇ ਸੋਚਦੇ ਨੇ ਜਾਂ ਉਹਨਾਂ ਨੂੰ ਲੱਗਦਾ ਕਿ ਉਹ ਟੱਪ ਸਕਦੇ ਨੇ, ਤਾਂ ਹੁਣ ਤੁਹਾਡੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋਵੇਗਾ। ਅਹਿਮ ਖਬਰ ਇਸ ਵਕਤ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਜ਼ਰਾ ਇਸ ਖਬਰ ਨੂੰ ਗੌਰ ਨਾਲ ਸੁਣਿਓ ਤੇ ਇਸ ਨੂੰ ਵਧੇਰੇ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾਓ।